ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਸ ਦੇ ਉੱਪਰ ਜਿਹੜਾ ਨੌਜਵਾਨਾਂ ਨੂੰ ਆਪਣੇ ਪੈਰ ਤੇ ਖੜੇ ਹੋ ਕੇ ਕੁਝ ਵੱਡੇ ਮੁਕਾਮ ਤੇ ਪਹੁੰਚਣ ਦੀ ਤਲਾਸ਼ ਹੁੰਦੀ ਹੈ, ਹੁਣ ਉਹ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕ ਹੋ ਕੇ ਚੋਰੀਆਂ ਕਰਨ ਦੇ ਵਿੱਚ ਰੁੱਝੀ ਹੋਈ ਹੈ। ਇਸ ਦੀ ਤਾਜ਼ਾ ਘਟਨਾ nabha ਵਿਖੇ ਵੇਖਣ ਨੂੰ ਮਿਲਦੀ ਹੈ, ਜਿੱਥੇ ਕਿ ਦੋ ਦਿਨ ਪਹਿਲਾਂ ਬੀਤੀ ਰਾਤ ਤਿੰਨ ਨੌਜਵਾਨਾਂ ਦੇ ਵੱਲੋਂ ਰੈਡੀਮੇਡ ਕੱਪੜਿਆਂ ਦੀ ਦੁਕਾਨ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਤਿੰਨੋਂ ਨੌਜਵਾਨ ਸ਼ਾਤਰ ਚੋਰ ਨੇ ਅਤੇ ਕਿਸ ਤਰੀਕੇ ਦੇ ਨਾਲ ਘਟਨਾ ਨੂੰ ਅੰਜਾਮ ਦਿੰਦੇ ਨੇ। ਮੌਕੇ ਤੇ ਚੌਂਕੀਦਾਰ ਨੂੰ ਵੀ ਧੱਕਾ ਮੁੱਕੀ ਮਾਰਦੇ ਨੇ। ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਤੇ ਇਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ ਹੈ।
ਤੋਂ ਚੋਰੀਆਂ ਕਰਦੇ ਤੁਸੀਂ?
ਸਰ, ਪਹਿਲੀ ਵਾਰ ਕਰੀ ਤੀ ਜੀ।
ਕੀ ਜ਼ਰੂਰਤ ਪੈ ਗਈ ਚੋਰੀ ਕਰਨ ਦੀ? ਤੁਸੀਂ ਕੰਮਕਾਰ ਕਰ ਸਕਦੇ ਹੋਗੇ ਤਾਂ ਤੁਹਾਡੇ 'ਚ ਕਿਹੜਾ ਕੋਈ ਉਹ ਨਹੀਂ ਆ।
ਸਰ, ਨਸ਼ਾ ਪੱਤਾ ਜ਼ਿਆਦਾ ਕਰ ਰੱਖਿਆ ਤੀ।
ਕਾਹਦਾ ਨਸ਼ਾ ਪੱਤਾ ਕਰ?
ਦਾਰੂ ਪੀ ਰੱਖੀ ਤੀ, ਸੁੱਖਾ ਪੀ ਰੱਖਿਆ ਤੀ।
ਹੂੰ।
ਹਾਂਜੀ।
ਨਸ਼ੇ ਦੀ ਪੂਰਤੀ ਵਾਸਤੇ ਕਰਦੇ ਸੀ?
ਨਹੀਂ ਸਰ, ਗਲਤੀ ਹੋ ਗਈ ਜੀ।
ਕਿ ਤੁ- ਤੁਹਾਡੇ ਮਨ 'ਚ ਨਹੀਂ ਆਇਆ ਵੀ ਜਿਹੜਾ ਹੈਗਾ ਤੁਸੀਂ ਕਿੰਨੇ ਪੜ੍ਹੇ ਲਿਖੇ ਹੋ?
ਮੈਂ ਜੀ ਸੱਤ ਪੜ੍ਹਿਆ ਮੈਂ।
ਨਹੀਂ, ਪੜ੍ਹ ਲਿਖ ਕੇ ਤੁਸੀਂ ਹੋਰ ਪ੍ਰਾਈਵੇਟ ਵੀ ਕੰਮ ਕਰ ਸਕਦੇ ਹੋ।
ਹਾਂ ਜੀ, ਕੰਮ ਕਾਰ ਤੇ ਲੱਗ ਰਹੇ ਸੀ, ਇਹ ਗਲਤੀ ਨਾਲ ਹੋ ਗਿਆ ਜੀ।
ਉਮਰ ਕਿੰਨੀ ਕੁ ਹੈ ਤੇਰੀ?
ਉਮਰ ਜੀ ਉੱਨੀ ਸਾਲ ਦੀ ਜੀ।
ਕਿਵੇਂ ਤੁਹਾਡੇ ਮਨ 'ਚ ਆਇਆ ਵੀ ਚੋਰੀਆਂ ਕਰਨੀ?
ਮਨ 'ਚ ਨਹੀਂ, ਗਲਤੀ ਨਾਲ ਹੋ ਗਈ ਜੀ।
ਹੁਣ ਪਛਤਾਵਾ ਮੰਨਦੇ ਹੋ?
ਹਾਂਜੀ ਹਾਂ, ਤਿੰਨ ਭਾਈ ਆਂਗੇ ਜੀ, ਦੋ ਛੋਟੇ ਨੇ।
ਤੇ ਪਿੱਛੇ ਫਿਰ ਪਰਿਵਾਰ ਦੇ ਮੈਂਬਰ ਵੀ ਦੁਖੀ ਨੇ ਤੁਹਾਡੇ ਗਲਤ ਕੰਮ ਕਰਨ ਤੋਂ।
ਹਾਂਜੀ।
ਬੀਤੇ ਦਿਨ ਜਿਹੜਾ ਆਪਾਂ ਨੂੰ ਪਤਾ ਹੈ ਕਿ ਰਾਤ ਨੂੰ ਬਾਜ਼ਾਰ ਦੇ ਵਿੱਚ ਤਿੰਨ ਚਾਰ ਦੁਕਾਨਾਂ ਦੇ ਵਿੱਚ ਜਿਹੜੀ ਚੋਰੀਆਂ ਕੀਤੀਆਂ ਸੀਗੀਆਂ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਤੋਂ ਜਿਹੜਾ ਚੋਰੀ ਹੋਇਆ ਸਮਾਨ ਬਰਾਮਦ ਕਰਵਾਇਆ।
ਕੀ ਕੀ ਸੀ ਸਮਾਨ?
ਉਹਦੇ ਵਿੱਚ ਇੱਕ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਇੱਕ ਭੀਖੀ ਮੋੜ 'ਤੇ ਜਿਵੇਂ ਰੈਡੀਮੇਡਸ ਕੱਪੜਿਆਂ ਦੀ ਦੁਕਾਨ ਸੀਗੀ, ਉੱਥੋਂ ਉਹਨਾਂ ਨੇ ਕੱਪੜੇ ਵਗੈਰਾ ਚੋਰੀ ਕੀਤੇ। ਹੋਰ ਇੱਕ ਅੱਧੀ ਦੁਕਾਨ ਤੋਂ ਐਲ ਸੀ ਡੀ ਚੋਰੀ ਕੀਤੀ, ਜਿਵੇਂ ਹੋਰ ਖੋਖੇ ਟਾਈਪ ਸੀਗੇ, ਉੱਥੋਂ ਚੋਰੀ ਕੀਤਾ, ਸਾਰਾ ਸਮਾਨ ਉਹ ਬਰਾਮਦ ਕਰਾਇਆ। ਇਹ ਤੋਂ ਇਲਾਵਾ ਜਿਹੜਾ ਇਹਨਾਂ ਨੇ ਵਾਰਦਾਤ ਵਿੱਚ ਚੋਰੀ ਕਰਨ ਵੇਲੇ ਵਹੀਕਲ ਵਰਤੇ ਸੀਗੇ, ਇੱਕ ਸਕੂਟਰੀ ਅਤੇ ਇੱਕ ਮੋਟਰਸਾਈਕਲ, ਉਹ ਵੀ ਅਸੀਂ ਬਰਾਮਦ ਕਰਵਾਏ ਨੇ ਅਤੇ ਉਹ ਵੀ ਜਿਹੜੇ ਹੈਗੇ ਚੋਰੀ ਹੋਣੇ ਪਾਏ ਗਏ ਨੇ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਤਿੰਨੇ?
ਇਹ ਤਿੰਨੋਂ ਜੀ ਆਪਣੇ ਸੰਤ ਨਗਰ ਰੇਲਵੇ ਸਟੇਸ਼ਨ ਦੇ ਕੋਲ ਰਹਿਣ ਵਾਲੇ ਨੇ ਅਤੇ ਪਹਿਲੀ ਵਾਰੀ ਜਿਹੜਾ ਹੈਗਾ ਇਹਨਾਂ ਦੇ ਇੱਕ ਮੁਕੱਦਮਾ ਦਰਜ ਹੋਇਆ। ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਕੋਈ ਇਹਨਾਂ ਦਾ ਫਿਲਹਾਲ ਪਾਇਆ ਨਹੀਂ ਗਿਆ ਹੈਗਾ। ਇਹਨਾਂ ਨੇ ਇਹੀ ਹੈ ਵੀ ਇਹ ਨਸ਼ਾ ਕਰਨ ਦੇ ਆਦੀ ਨੇ, ਨਸ਼ੇ ਦੀ ਪੂਰਤੀ ਲਈ ਜਿਹੜੀ ਹੈਗੀ ਇਹਨਾਂ ਨੇ ਚੋਰੀ ਕੀਤੀ ਹੈ।
ਮਕਸਦ ਕੀ ਸੀਗਾ ਜੀ ਚੋਰੀ ਦੇ ਵਿੱਚ?
ਉਮਰ ਕਿੰਨੀ ਕਿੰਨੀ ਕੁ ਹੈ ਜੀ ਇਹਨਾਂ ਦੀ?
ਉਮਰ ਇਹੀ ਵੀਹ ਬਾਈ ਸਾਲ ਦੇ ਵਿੱਚ ਨੇ ਤਿੰਨੋਂ ਜਿਹੜੇ ਹੈਗੇ ਨੇ, ਤਿੰਨੇ ਵੀਹ ਬਾਈ ਸਾਲ ਦੇ ਕਰੀਬ ਹੈਗੇ ਨੇ।
ਅਹ ਪੁਲਿਸ ਨੂੰ ਕਿੰਨੀ ਮੁਸ਼ਕਲ ਕਰਨੀ ਪਈ ਫੜਨ ਵਿੱਚ? ਕਈ ਸੀਸੀਟੀਵੀ ਵੀ ਆਈ ਸੀ ਸਾਹਮਣੇ।
ਬਿਲਕੁਲ ਜੀ, ਸੀ C T V footage ਵੀ ਅਸੀਂ ਲਈ ਹੈ, ਉਹਦੀ ਹੈਲਪ ਵੀ, ਸੀ C T V footage ਦੀ ਹੈਲਪ ਲਈ ਹੈ। ਉਹ ਤੋਂ ਇਲਾਵਾ ਜਿਹੜੇ ਸਾਡੇ ਸੋਰਸ ਨੇ ਉਹਨਾਂ ਦੀ ਹੈਲਪ ਲਈ। ਚਲੋ ਪਬਲਿਕ ਨੇ ਵਧੀਆ ਸਹਿਯੋਗ ਦਿੱਤਾ, ਉਹਦੇ ਸਹਿਯੋਗ ਨਾਲ ਕਾਫੀ ਜਿਹੜਾ ਹੈਗਾ ਅਸੀਂ ਇਹਨੂੰ ਮਤਲਬ ਜਲਦੀ ਟਰੇਸ ਕਰ ਲਿਆ ਅਤੇ ਜਲਦੀ ਅਰੈਸਟ ਕਰ ਲਿਆ ਇਹਨਾਂ ਨੂੰ।
ਕਿਹੜੀ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ?
ਇਹਦੇ ਵਿੱਚ ਅਸੀਂ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਅਤੇ ਨਾਲ ਚਾਰ ਸੌ ਸਤਾਈ ਲਾਈ ਇੱਕ, ਜਿਵੇਂ ਪਾੜ ਪਾ ਪਾੜ ਲਾ ਕੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕੀਤੀ ਹੈ ਅਤੇ ਅੱਗੇ ਉਹਨਾਂ ਦਾ ਸ਼ੀਸ਼ਾ ਲੱਗਿਆ ਹੋਇਆ ਸੀਗਾ, ਉਹ ਵੀ ਇਹਨਾਂ ਨੇ ਤੋੜਿਆ, ਨੁਕਸਾਨ ਕੀਤਾ, ਉਹਦੇ ਵੀ ਚਾਰ ਸੌ ਸਤਾਈ ਧਾਰਾ ਦਾ ਜਿਹੜਾ ਹੈਗਾ ਅਸੀਂ ਵਾਧਾ ਕੀਤਾ।
ਬਰਾਮਦਗੀ ਕੀ ਕੁਛ ਹੋਈ ਹੈ ਜੀ?
ਬਰਾਮਦ ਜਿਹੜੇ ਕੱਪੜੇ ਚੋਰੀ ਹੋਏ ਸੀਗੇ ਜੀ, ਅਸੀਂ ਕੱਪੜੇ ਬਰਾਮਦ ਕੀਤੇ ਨੇ। ਹੋਰ ਜਿਹੜੇ ਆਰਟੀਕਲਸ ਚੋਰੀ ਹੋਏ ਸੀਗੇ, ਜਿਵੇਂ ਐਲ ਸੀ ਡੀ ਵਗੈਰਾ ਚੋਰੀ ਹੋ ਗਈ, ਇੱਕ ਫਰੂਟ ਦੀ ਦੁਕਾਨ ਸੀਗੀ, ਉੱਥੋਂ ਕੋਈ ਉਹਨਾਂ ਦੇ ਸੀਗੇ ਔਜ਼ਾਰ ਵਗੈਰਾ ਸੀਗੇ, ਉਹ ਚੋਰੀ ਹੋਏ ਸੀਗੇ, ਉਹ ਬਰਾਮਦ ਹੋ ਗਏ। ਬਾਕੀ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜਾ ਵਾਹੀਕਲ ਸੀਗੇ ਦੋਨੋਂ, ਉਹ ਵੀ ਚੋਰੀ ਦੇ ਸੀਗੇ, ਉਹ ਵੀ ਅਸੀਂ ਬਰਾਮਦ ਕਰ ਲਏ ਨੇ, ਸਕੂਟਰੀ ਅਤੇ ਮੋਟਰਸਾਈਕਲ।
ਕੋਈ ਹਥਿਆਰ ਵੀ ਸੀਗਾ ਮੌਕੇ 'ਤੇ?
ਨਹੀਂ, ਕੋਈ ਹਥਿਆਰ ਨਹੀਂ ਸੀਗਾ, ਇਹ ਬਿਨਾਂ ਹਥਿਆਰ ਤੋਂ ਹੀ ਨੇ, ਕੋਈ ਹਥਿਆਰ ਵਾਲੀ ਗੱਲ ਨਹੀਂ ਹੈਗੀ।
ਨਾਮ ਕੀ ਹੈ ਜੀ ਇਹਨਾਂ ਤਿੰਨਾਂ ਦੇ?
ਨਾਮ ਇੱਕ ਦਾ ਹੈਗਾ ਪ੍ਰਦੀਪ ਹੈ ਜੀ ਨਾਮ, ਇੱਕ ਸੁਮਿਤ ਹੈ, ਤੀਜਾ ਮੁੰਡਾ ਅਜੇ ਹੈ। ਬਿਲਕੁਲ, ਇਹਨਾਂ ਨੂੰ ਵਾਰ-ਵਾਰ ਇਹੀ ਅਪੀਲ ਕਰੀਦੀ ਹੈ ਅਤੇ ਅੱਜ ਵੀ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਮਾੜੇ ਕੰਮ ਛੱਡ ਕੇ ਚੰਗੇ ਕੰਮਾਂ ਵੱਲ ਧਿਆਨ ਦੇਣ, ਕਿ ਮਾੜੇ ਕੰਮ ਕਰਨ ਵਾਲੇ ਦਾ ਕੋਈ ਕੋਈ ਐ ਕੋਈ ਹੈ ਨਹੀਂ ਉਹਦਾ ਮਤਲਬ ਉਹਦਾ ਇੱਕ ਤਾਂ ਇੱਕ ਫੜਿਆ ਹੀ ਜਾਣਾ, ਕੋਈ ਉਹਦੀ ਸੇਫ ਸਾਈਡ ਨਹੀਂ ਹੈਗੀ ਕਿ ਉਹ ਬੰਦਾ ਕੋਈ ਮਾੜਾ ਕੰਮ ਕਰਕੇ ਇਹ ਕਰੇ ਵੀ ਮੈਂ ਫੜਿਆ ਨਹੀਂ ਜਾਣਾ ਜਾਂ ਮੈਂ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਣਾ। ਇਹ ਬਿਲਕੁਲ ਪੋਸੀਬਲ ਨਹੀਂ ਹੈਗਾ ਕਿ ਉਹ ਉਹਦਾ ਨਾ ਪਤਾ ਲੱਗੇ। ਉਹ ਮਾੜੇ ਕੰਮ ਕਰਨ ਵਾਲੇ ਬੰਦੇ ਨੇ ਇੱਕ ਨਾ ਇੱਕ ਦਿਨ ਜ਼ਰੂਰ ਫੜਿਆ ਜਾਣਾ। ਇਸ ਮੇਰੀ ਇਹੀ ਅਪੀਲ ਹੈ ਵੀ ਚੰਗੇ ਕੰਮ ਕਰੋ, ਬਹੁਤ ਕੁਛ ਹੈਗਾ ਕਰਨ ਵਾਸਤੇ ਪੰਜਾਬ ਦੇ ਵਿੱਚ। ਜੇ ਨੌਕਰੀਆਂ ਵੀ ਹੈਗੀਆਂ ਨੇ, ਨੌਕਰੀ ਤੋਂ ਇਲਾਵਾ ਹੋਰ ਵੀ ਆਪਣੇ ਪ੍ਰਾਈਵੇਟ ਕੰਮ ਕਰਨ ਵਾਸਤੇ ਬਹੁਤ ਸਕੋਪ ਹੈ। ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਹਾਂ, ਉਹੀ ਕੰਮ ਆਪਾਂ ਇੱਥੇ ਕਰੀਏ। ਨਸ਼ੇ ਨਾਲ ਤਾਂ ਜਿਹੜਾ ਹੈਗਾ ਸਮਾਜ ਨੂੰ ਆਪਾਂ ਕੋਈ ਵਧੀਆ ਜਿਹੜਾ ਦੇਣ ਨਹੀਂ ਦੇ ਸਕਦੇ। ਨਸ਼ੇ ਨੂੰ ਤਿਆਗ ਕੇ ਵਧੀਆ ਕੰਮ ਕਰੀਏ ਅਤੇ ਵਧੀਆ ਆਪਣੇ ਮਾਂ ਬਾਪ ਦਾ, ਆਪਣੇ ਸਮਾਜ ਦਾ, ਆਪਣੇ ਜਿਹੜਾ ਹੈਗਾ ਦੇਸ਼ ਦਾ ਨਾਂ ਰੋਸ਼ਨ ਕਰੀਏ।